ਓਕੇ, ਸੋ ਹੁਣ ਆਪਾਂ ਪਹੁੰਚੇ ਹੋਏ ਹਾਂ ਗੋਟਨਬਰਗ ਸਵੀਡਨ ਦੇ Haga District ਦੇ ਵਿੱਚ। Haga District ਜਿਹੜਾ ਹੈ ਦੀ ਖਾਸ ਗੱਲ ਇਹ ਹੈ ਵੀ ਇਹ ਤਕਰੀਬਨ 1648 ਇਹਦੀਆਂ ਇੱਥੇ ਬਿਲਡਿੰਗਸ ਆ, ਇਹਦਾ ਆਲਾ ਦੁਆਲਾ ਆ। ਤੇ ਮਜ਼ੇ ਦੀ ਗੱਲ ਇਹ ਆ ਵੀ ਅਜੇ ਤੱਕ ਇਹਨੂੰ ਇਦਾਂ ਹੀ ਮੇਨਟੇਨ ਕਰਕੇ ਰੱਖਿਆ ਹੋਇਆ। ਬਿਲਡਿੰਗਸ ਜੇ ਆਪਾਂ ਵੇਖਦੇ ਹਾਂ ਤੇ ਇਹ ਆਹ ਵਾਲੀਆਂ ਬਿਲਡਿੰਗਸ ਤੇ ਫਿਰ ਵੀ ਨਵੀਆਂ ਆ, ਪਰ ਜਿੱਦਾਂ ਆਪਾਂ ਸਟਰੀਟ ਵੇਖਦੇ ਪਏ, ਸਟਰੀਟ ਪੂਰੀ ਦੀ ਪੂਰੀ ਉਸੇ ਤਰ੍ਹਾਂ ਹੀ ਮੇਨਟੇਨਡ ਆ ਜਿੱਦਾਂ ਐਗਜ਼ਿਸਟਿੰਗ ਸੀਗੀ। ਹਾਂ, ਇਹਦੀਆਂ ਮੇਨਟੇਨੈਂਸ ਜਿਹੜੀ ਹੈ ਰੈਗੂਲਰ ਚੱਲਦੀ ਰਹਿੰਦੀ ਹੈ ਇੱਥੇ। ਤੇ ਇਹ ਗੋਟਨਬਰਗ ਦੇ ਵਿੱਚ ਈਵਨ ਵਰਲਡ ਵਾਰ 2 ਦੇ ਟਾਈਮ ਦੇ ਉੱਤੇ ਵੀ ਇਸ ਜਗ੍ਹਾ ਨੂੰ ਸੇਫਲੀ ਮੇਨਟੇਨ ਕਰਕੇ ਰੱਖਿਆ ਗਿਆ। ਆਪਾਂ ਕਾਫੀ ਸਾਰੇ ਇੱਥੇ ਕੈਫੇ ਬਣੇ ਹੋਏ ਆ। ਥੱਲੇ ਵਾਲੇ ਪੋਰਸ਼ਨ ਜਿਹੜੇ ਆ ਬਿਲਡਿੰਗਸ ਦੇ ਜ਼ਿਆਦਾਤਰ ਉਹ ਕਮਰਸ਼ੀਅਲ ਆ ਤੇ ਉੱਤੇ ਵਾਲੇ ਜਿਹੜੇ ਆ ਉਹ ਅਜੇ ਵੀ ਰੈਜ਼ੀਡੈਂਸ਼ੀਅਲ ਹੀ ਆ। ਸ਼ਾਮ ਹੋ ਗਈ ਹੈ, ਇਸ ਕਰਕੇ ਬਹੁਤੀ ਇਸ ਵੇਲੇ ਭੀੜ ਤੇ ਨਹੀਂ ਆ, ਥੋੜ੍ਹੀ ਠੰਡ ਵੀ ਆ, ਬਟ ਅਦਰਵਾਈਜ਼ ਜੇ ਆਪਾਂ ਵੇਖੀਏ ਇਹਦੇ ਵਿੱਚ ਉਹਨਾਂ ਨੇ ਕੋਈ ਵੀ ਤਾਰਾਂ ਸ਼ਾਰਾਂ ਨਹੀਂ ਪਾਈਆਂ ਹੋਈਆਂ। ਆਹ ਵੇਖੋ, ਸਟਰੀਟ ਲਾਈਟਸ ਵੀ ਜਿਹੜੀਆਂ ਵਿਚਕਾਰੋਂ ਟੰਗੀਆਂ, ਪਰ ਅਦਰਵਾਈਜ਼ ਤਾਰਾਂ ਵਗੈਰਾ ਨਹੀਂ ਲਾਈਆਂ, ਕੋਈ ਪੁੱਟ ਪਟਈਆ ਨਹੀਂ ਕੀਤਾ। ਔਰ ਘਰਾਂ ਨੂੰ ਜੇ ਆਪਾਂ ਵੇਖਦੇ ਹਾਂ ਥੱਲੜੇ ਪਾਸੇ, ਇਹਨਾਂ ਦੇ ਉੱਤੇ ਤੇ ਫਿਰ ਵੀ ਜਿੱਦਾਂ ਪਲਾਸਟਰ ਵਗੈਰਾ ਹੋਇਆ ਆ, ਪਰ ਅਗਲੀਆਂ ਬਿਲਡਿੰਗਸ ਜਿਹੜੀਆਂ ਉਹ ਬਿਲਕੁਲ ਇੱਦਾਂ ਹੈ ਜਿੱਦਾਂ ਨਾਨਕਸ਼ਾਹੀ ਇੱਟ ਹੁੰਦੀ ਆ, ਲਾਲ ਇੱਟਾਂ ਆ। ਤੇ ਥੱਲੇ ਜਿਹੜਾ ਜਿੱਦਾਂ ਸਾਹਮਣੇ ਬਿਲਡਿੰਗ ਆ, ਥੱਲੇ ਵਾਲਾ ਪਾਸਾ ਜਿਹੜਾ ਇਹ ਪੱਥਰ ਦਾ ਆ, ਪੱਥਰ ਨੂੰ ਕੱਟਿਆ ਜੋ ਆ ਉਹ ਉਸੇ ਤਰੀਕੇ ਕੱਟਿਆ ਜਿੱਦਾਂ ਇੱਟ ਦੀ ਸ਼ੇਪ ਦੇ ਵਿੱਚ ਹੀ। ਥੋੜ੍ਹਾ ਜਿਹਾ ਇਹਨੂੰ ਧਿਆਨ ਨਾਲ ਵੇਖਦੇ ਹਾਂ। ਸਾਰੇ ਪਾਸੇ ਦੀਆਂ ਸਟਰੀਟਸ ਜਿਹੜੀਆਂ ਇੱਦਾਂ ਹੀ ਬਣੀਆਂ ਹੋਈਆਂ। ਆਹ ਝਰਨੇ ਝਰੋਖੇ ਬੰਦ ਕੀਤੇ ਹੋਏ ਆ, ਪਰ ਮਤਲਬ ਵੀ ਹੈ ਕਾਫੀ ਪੁਰਾਣੇ, 300, 350, 375 ਸਾਲ ਆਲਮੋਸਟ ਪੁਰਾਣੇ। ਜੇ ਆਪਾਂ ਇਮੇਜਿਨ ਕਰ ਸਕਦੇ ਹਾਂ, ਵੇਖੀਏ ਵੀ ਆਹ ਰਸਤੇ ਵਗੈਰਾ ਵੀ ਜਿਹੜੇ ਆ ਇਹ ਕਾਫੀ ਪੁਰਾਣੇ ਬਣੇ ਹੋਏ ਆ। ਵਧੀਆ ਲੱਗਦਾ ਪਿਆ ਨਾ। ਚਲੋ ਹੋਰ ਵੀ ਕੁਛ ਆਪਾਂ ਵੇਖਦੇ ਹਾਂ ਥੋੜ੍ਹੀ ਦੇਰ ਤੱਕ। ਆਹ ਵੀ ਚੀਜ਼ ਇੱਥੇ ਬੜੀ ਕਾਮਨਲੀ ਟੰਗੀ ਹੁੰਦੀ ਮਿਲਦੀ ਆਹ, ਰੰਗ ਬਿਰੰਗੇ ਫੈਦਰ ਵਾਲੇ ਨਾ ਬੂਟੇ ਜਿਹੇ ਟੰਗ ਦਿੰਦੇ ਲੋਕੀ। ਸੋ ਹੋਰ ਵੀ ਆਪਾਂ ਵੇਖਦੇ ਹਾਂ ਇੱਦਾਂ ਹੀ ਕੁਛ ਹੋਰ, ਬਾਏ ਦਾ ਟਾਈਮ ਆਪਾਂ ਇਹਨੂੰ ਇੰਜੋਏ ਕਰੀਏ।